ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਅੰਮ੍ਰਿਤ ਵੇਲੇ ਦੀ ਜੋ ਸਾਡੀ ਤੀਜੀ ਬਾਣੀ ਤ੍ਵਪ੍ਰਸਾਦਿ ਸ੍ਵਯੈ, ਉਸ ਬਾਣੀ ਬਾਰੇ ਗੱਲ ਕਰਾਂਗੇ। ਬਹੁਤ ਸਾਰੀਆਂ ਸੰਗਤਾਂ ਜੋ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦੇ ਜਾਪ ਕਰਦੀਆਂ ਨੇ, ਉਸ ਦੇ ਵਿੱਚ ਜੋ ਤੀਜੀ ਬਾਣੀ ਤ੍ਵਪ੍ਰਸਾਦਿ ਸ੍ਵਯੈ, ਉਹ ਬਾਣੀ ਦਾ ਉਚਾਰਨ ਕਰਨ ਲੱਗੇ ਬਹੁਤ ਸਾਰੇ ਸ਼ਬਦਾਂ ਨੂੰ ਗਲਤ ਉਚਾਰਨ ਕਰ ਲੈਂਦੀਆਂ ਨੇ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦਾ ਗਿਆਨ ਨਹੀਂ ਹੁੰਦਾ। ਗੁਰਬਾਣੀ ਸ਼ੁੱਧ ਕਿਵੇਂ ਪੜ੍ਹਨੀ ਹੈ, ਬਾਰਾਂ ਲਗਾ ਮਾਤਰਾਵਾਂ ਦਾ ਉਚਾਰਨ ਕਿਵੇਂ ਕਰਨਾ ਹੈ, ਉਸ ਦਾ ਸਹੀ ਗਿਆਨ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਨਾ ਹੀ ਮੁਹਾਰਨੀ ਪੜ੍ਹੀ ਹੁੰਦੀ ਹੈ, ਸਿੱਖੀ ਹੁੰਦੀ ਹੈ, ਤੇ ਨਾ ਹੀ ਗੁਰਬਾਣੀ ਸੰਥਿਆ ਲਈ ਹੋਈ ਹੁੰਦੀ ਹੈ। ਸੋ ਬਿਨਾਂ ਗੁਰਬਾਣੀ ਦੀ ਸੰਥਿਆ ਤੋਂ ਜੋ ਜਿੰਨੀ ਵੀ ਸੰਸਾਰ ਭਰ ਦੇ ਵਿੱਚ ਸੰਗਤਾਂ ਨੇ, ਉਹ ਤਕਰੀਬਨ ਬਾਣੀਆਂ ਦਾ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ। ਇੱਥੇ ਸੰਗਤਾਂ ਨੂੰ ਬੇਨਤੀ ਵੀ ਕਰਾਂਗੇ ਕਿ ਜਿੰਨਾ ਵੀ ਹੋ ਸਕੇ, ਜੋ ਵੀ ਤੁਹਾਨੂੰ ਗੁਰਸਿੱਖ ਮਿਲਦਾ ਹੈ, ਜਿਸ ਨੇ ਸੰਪੂਰਨ ਸੰਥਿਆ ਕੀਤੀ ਹੋਈ ਹੋਵੇ, ਉਸ ਤੋਂ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ, ਕਿਉਂਕਿ ਗੁਰਬਾਣੀ ਜਦੋਂ ਅਸੀਂ ਸ਼ੁੱਧ ਪੜ੍ਹਦੇ ਹਾਂ, ਉਦੋਂ ਸਾਨੂੰ ਗੁਰਬਾਣੀ ਸਮਝ ਵੀ ਆਉਂਦੀ ਹੈ ਤੇ ਗੁਰਬਾਣੀ ਪੜ੍ਹੇ ਦਾ ਤਾਂ ਹੀ ਮਹੱਤਵ ਸਾਨੂੰ ਮਿਲਦਾ ਹੈ। ਸੋ ਬਾਣੀ ਦੀ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਹੈ, ਮੁਹਾਰਨੀ ਸਿੱਖਣੀ ਬਹੁਤ ਹੀ ਜ਼ਰੂਰੀ ਹੈ। ਆਓ ਹੁਣ ਅੰਮ੍ਰਿਤ ਵੇਲੇ ਦੀ ਜੋ ਤੀਜੀ ਬਾਣੀ ਹੈ ਤ੍ਵਪ੍ਰਸਾਦਿ ਸ੍ਵਯੈ, ਉਸ ਬਾਣੀ ਦੇ ਜੋ ਸ਼ਬਦ ਨੇ ਉਹਨਾਂ ਬਾਰੇ ਜਾਣਕਾਰੀ ਲਈਏ। ਸਭ ਤੋਂ ਪਹਿਲਾਂ ਜੋ ਸ਼ਬਦ ਆਉਂਦਾ ਹੈ ਹਾਹੇ ਨੂੰ ਦੁਲੈਂਕੜ ਹੂ, ਪਰ ਇੱਥੇ ਸੰਗਤਾਂ ਜੋ ਉਚਾਰਨ ਕਰਦੀਆਂ ਨੇ ਹਾਹੇ ਨੂੰ ਦੁਲੈਂਕੜ ਤੇ ਉੱਤੇ ਟਿੱਪੀ ਲਗਾ ਦਿੰਦੀਆਂ ਨੇ, ਹੂੰ ਉਚਾਰਨ ਕਰ ਦਿੰਦੀਆਂ ਨੇ। ਹੂੰ ਹੂੰ ਜਦੋਂ ਉਚਾਰਨ ਕਰਦੇ ਨੇ ਤਾਂ ਉੱਪਰ ਟਿੱਪੀ ਦੀ ਆਵਾਜ਼ ਆਉਂਦੀ ਹੈ, ਪਰ ਇੱਥੇ ਗੁਰਬਾਣੀ ਦੇ ਵਿੱਚ ਇਕੱਲਾ ਹਾਹੇ ਨੂੰ ਦੁਲੈਂਕੜ ਹੀ ਲੱਗਿਆ ਹੈ, ਹਾਹੇ ਨੂੰ ਦੁਲੈਂਕੜ ਹੂ, ਨਾ ਕਿ ਹਾਹੇ ਨੂੰ ਦੁਲੈਂਕੜ ਉੱਤੇ ਟਿੱਪੀ ਹੂੰ ਦੀ ਆਵਾਜ਼ ਆਉਣੀ ਚਾਹੀਦੀ ਹੈ। ਸੋ ਇਹ ਵੀ ਸੰਗਤਾਂ ਗਲਤ ਹੀ ਉਚਾਰਨ ਕਰਦੀਆਂ ਨੇ, ਹਾਹੇ ਨੂੰ ਦੁਲੈਂਕੜ ਹੂ ਹੂ ਹੁੰਦਾ ਹੈ, ਨਾ ਕਿ ਹੂੰ ਹੁੰਦਾ ਹੈ। ਸੋ ਅਗਲਾ ਜੋ ਸ਼ਬਦ ਹੈ ਫੱਫੇ ਨੂੰ ਸਿਹਾਰੀ, ਰਾਰੇ ਨੂੰ ਸਿਹਾਰੀ, ਊੜੇ ਨੂੰ ਹੋੜਾ, ਫਿਰਿਓ। ਸੋ ਸੰਗਤਾਂ ਇਸ ਦਾ ਕੀ ਉਚਾਰਨ ਕਰਦੀਆਂ ਨੇ? ਫੱਫੇ ਨੂੰ ਸਿਹਾਰੀ, ਰਾਰੇ ਨੂੰ ਬਿਹਾਰੀ ਲਗਾ ਦਿੰਦੀਆਂ ਨੇ, ਉਚਾਰਨ ਕਰਨਗੀਆਂ ਫਿਰਿਓ। ਫਿਰਿਓ ਇਸ ਦਾ ਗਲਤ ਉਚਾਰਨ ਹੈ, ਇਸ ਦਾ ਉਚਾਰਨ ਹੈ ਫਿਰਿਓ। ਫੱਫੇ ਨੂੰ ਸਿਹਾਰੀ ਫੇ, ਰਾਰੇ ਨੂੰ ਸਿਹਾਰੀ ਰੇ, ਊੜੇ ਨੂੰ ਹੋੜਾ ਓ, ਫਿਰਿਓ, ਨਾ ਕਿ ਫਿਰਿਓ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਸੱਸੇ ਨੂੰ ਔਂਕੜ ਸੋ, ਰਾਰੇ ਨੂੰ ਕੰਨਾ ਰਾ, ਰਾਰਾ ਦੱਦਾ ਨੰਨਾ, ਸੁਰਾਰਦਨ। ਪਰ ਇਸ ਦਾ ਸੰਗਤਾਂ ਕੀ ਉਚਾਰਨ ਕਰਦੀਆਂ ਨੇ? ਉਹ ਸੁਰਾਦਨ ਕਰ ਦਿੰਦੀਆਂ ਨੇ, ਸੁਰਾਦਨ। ਪਰ ਸੁਰਾਦਨ ਬਹੁਤ ਹੀ ਗਲਤ ਉਚਾਰਨ ਹੈ। ਜੋ ਸੱਸੇ ਨੂੰ ਔਂਕੜ, ਰਾਰੇ ਨੂੰ ਕੰਨਾ, ਜੋ ਬਾਅਦ ਵਿੱਚ ਦੂਜਾ ਰਾਰਾ ਲੱਗਿਆ ਹੈ, ਉਸ ਦਾ ਉਚਾਰਨ ਨਹੀਂ ਕਰਦੀਆਂ ਸੰਗਤਾਂ, ਸਿੱਧਾ ਹੀ ਸੁਰਾਦਨ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਅਸਲ ਉਚਾਰਨ ਕੀ ਹੈ? ਸੁਰਾਰਦਨ, ਸੁਰਾਰਦਨ। ਸੋ ਦੋਨੇ ਰਾਰਿਆਂ ਦੀ ਆਵਾਜ਼ ਪੂਰੀ ਆਉਣੀ ਚਾਹੀਦੀ ਹੈ। ਸੁਰਾਰਦਨ ਸਹੀ ਉਚਾਰਨ ਹੈ, ਸੁਰਾਦਨ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ, ਦੱਦੇ ਨੂੰ ਲਾਵਾਂ ਦੇ, ਖੱਖੇ ਨੂੰ ਬਿਹਾਰੀ ਖੀ, ਐੜਾ ਤੱਤਾ, ਦੇਖੀਅਤ। ਸੋ ਦੇਖੀਅਤ ਇਸ ਦਾ ਸਹੀ ਉਚਾਰਨ ਹੈ, ਪਰ ਸੰਗਤਾਂ ਕੀ ਕਰਦੀਆਂ ਨੇ? ਦੱਦੇ ਲਾਵਾਂ ਦੇ, ਖੱਖੇ ਨੂੰ ਲਾਵਾਂ ਖੇ, ਐੜਾ ਤੱਤਾ, ਦੇਖਿਅਤ ਬੋਲ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ। ਇੱਥੇ ਸੰਗਤਾਂ ਬਿਹਾਰੀ ਦੀ ਜਗ੍ਹਾ ਖੱਖੇ ਨੂੰ ਲਗਾ ਲਾਵਾਂ ਲਗਾ ਦਿੰਦੀਆਂ ਨੇ, ਦੇਖਿਅਤ ਬੋਲ ਦਿੰਦੀਆਂ ਨੇ, ਜਦ ਕਿ ਗੁਰਬਾਣੀ ਦੇ ਵਿੱਚ ਲਿਖਿਆ ਹੈ ਦੇਖੀਅਤ, ਦੇਖੀਅਤ ਹੀ ਉਚਾਰਨ ਕਰਨਾ ਹੈ, ਦੇਖਿਅਤ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਕੱਕੇ ਨੂੰ ਦਲੈਂਕੜ ਕੂ, ਦੱਦਾ ਤੱਤਾ, ਕੂਦਤ। ਪਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਉਹ ਔਂਕੜ ਦੀ ਜਗ੍ਹਾ, ਸੌਰੀ, ਦੁਲੈਂਕੜ, ਕੱਕੇ ਨੂੰ ਦੁਲੈਂਕੜ ਕੂ, ਦੱਦਾ ਤੱਤਾ, ਕੂਦਤ। ਕੂਦਤ ਜਿਹੜਾ ਕੱਕੇ ਨੂੰ ਦਲੈਂਕੜ ਲੱਗਿਆ ਹੈ, ਸੰਗਤਾਂ ਇੱਥੇ ਔਂਕੜ ਲਗਾ ਦਿੰਦੀਆਂ ਨੇ, ਕੁੱਦਤ ਬੋਲ ਦਿੰਦੀਆਂ ਨੇ ਕਈ। ਕੁੱਦਤ ਗਲਤ ਉਚਾਰਨ ਹੈ, ਕੂਦਤ ਬੋਲਣਾ। ਕੱਕੇ ਨੂੰ ਦਲੈਂਕੜ ਕੂ, ਦੱਦਾ ਤੱਤਾ, ਕੂਦਤ, ਨਾ ਕਿ ਕੱਕੇ ਨੂੰ ਔਂਕੜ ਬੋਲਣਾ ਹੈ। ਕੁੱਦਤ ਨਹੀਂ ਬੋਲਣਾ, ਕੁੱਦਤ ਗਲਤ ਉਚਾਰਨ ਹੋਵੇਗਾ। ਦੁਲੈਂਕੜ ਦੇ ਨਾਲ ਹੀ ਉਚਾਰਨ ਕਰਨਾ ਹੈ, ਕੂਦਤ ਕਰਨਾ ਹੈ, ਕੁੱਦਤ ਨਹੀਂ ਉਚਾਰਨ ਕਰਨਾ। ਅਗਲਾ ਜੋ ਸ਼ਬਦ ਹੈ, ਨੰਨੇ ਨੂੰ ਸਿਹਾਰੀ ਨੇ, ਐੜੇ ਨੂੰ ਕੰਨਾ ਆ, ਵਾਵਾ ਤੱਤਾ, ਨਿਹਾਵਤ। ਪਰ ਸੰਗਤਾਂ ਨੰਨੇ ਨੂੰ ਸਿਹਾਰੀ ਦੀ ਜਗ੍ਹਾ ਬਿਹਾਰੀ ਲਗਾ ਦਿੰਦੀਆਂ ਨੇ। ਨੰਨੇ ਨੂੰ ਬਿਹਾਰੀ ਨੀ, ਐੜੇ ਨੂੰ ਕੰਨਾ ਆ, ਵਾਵਾ ਤੱਤਾ, ਨਿਹਾਵਤ ਬੋਲ ਦਿੰਦੀਆਂ ਨੇ, ਨਿਹਾਵਤ ਨਹੀਂ ਬੋਲਦੀਆਂ। ਨੰਨੇ ਨੂੰ ਸਿਹਾਰੀ ਨੇ, ਐੜੇ ਨੂੰ ਕੰਨਾ ਆ, ਵਾਵਾ ਤੱਤਾ, ਨਿਹਾਵਤ। ਪਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਨਿਹਾਵਤ ਬੋਲ ਦਿੰਦੀਆਂ ਨੇ, ਨਿਹਾਵਤ, ਨੰਨੇ ਨੂੰ ਬਿਹਾਰੀ ਲਗਾ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਨਿਹਾਵਤ ਨਹੀਂ ਕਰਨਾ, ਨੰਨੇ ਨੂੰ ਸਿਹਾਰੀ ਦੇ ਨਾਲ ਉਚਾਰਨ ਕਰਨਾ ਹੈ, ਨਿਹਾਵਤ। ਅਗਲਾ ਜੋ ਸ਼ਬਦ ਹੈ ਕੱਕੇ ਨੂੰ ਕਨੌੜਾ ਕੌ। ਪਰ ਸੰਗਤਾਂ ਨੂੰ ਫਿਰ ਦੱਸ ਦਈਏ, ਬਾਰਾਂ ਮੁਹਾਰਨੀ ਦੀਆਂ ਬਾਰਾਂ ਲਗਾ ਮਾਤਰਾਵਾਂ ਹੁੰਦੀਆਂ ਨੇ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ, ਟਿੱਪੀ, ਕੰਨਾ, ਬਿੰਦੀ। ਪਰ ਸੰਗਤਾਂ ਨੇ ਇਹ ਮੁਹਾਰਨੀ ਦੀਆਂ ਬਾਰਾਂ ਮਾਤਰਾਵਾਂ ਦਾ ਸ਼ੁੱਧ ਉਚਾਰਨ ਨਾ ਕਰਨ ਦੇ ਕਾਰਨ, ਗੁਰਬਾਣੀ ਸੰਥਿਆ ਨਾ ਲੈਣ ਦੇ ਕਾਰਨ, ਜੋ ਕੱਕੇ ਨੂੰ ਕਨੌੜਾ ਹੈ ਉਹ ਕਨੌੜੇ ਦੀ ਜਗ੍ਹਾ ਹੋੜਾ ਲਗਾ ਦਿੰਦੀਆਂ ਨੇ, ਕੋ ਬੋਲ ਦਿੰਦੀਆਂ ਨੇ, ਕੋ। ਕੱਕੇ ਨੂੰ ਹੋੜਾ ਕੋ, ਕੱਕੇ ਨੂੰ ਕਨੌੜਾ ਕੋ, ਦੋਨੇ ਮਾਤਰਾਵਾਂ ਦੇ ਉਚਾਰਨ ਦੇ ਵਿੱਚ ਕਾਫੀ ਅੰਤਰ ਹੈ। ਸੋ ਕੱਕੇ ਨੂੰ ਕਨੌੜਾ ਕੋ ਸਹੀ ਉਚਾਰਨ ਹੈ, ਕੱਕੇ ਨੂੰ ਹੋੜਾ ਕੋ ਗਲਤ ਉਚਾਰਨ ਹੈ। ਸੋ ਕੱਕੇ ਨੂੰ ਹੋੜਾ ਕੋ ਨਹੀਂ ਕਰਨਾ, ਕੱਕੇ ਨੂੰ ਕਨੌੜਾ ਕੋ ਕੋ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਨੰਨੇ ਨੂੰ ਕੰਨਾ ਉੱਤੇ ਬਿੰਦੀ ਨਾ, ਗੱਗੇ ਨੂੰ ਲਾਵਾਂ ਗੇ, ਨਾਂਗੇ। ਪਰ ਇੱਥੇ ਸੰਗਤਾਂ ਬਿਨਾਂ ਬਿੰਦੀ ਤੇ ਕਈ ਵਾਰ ਉਚਾਰਨ ਕਰ ਦਿੰਦੀਆਂ ਨੇ, ਨਾਗੇ ਬੋਲ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ। ਇੱਥੇ ਬਿੰਦੀ ਲੱਗੀ ਹੋਈ ਹੈ, ਬਿੰਦੀ ਲਗਾ ਕੇ ਹੀ ਉਚਾਰਨ ਕਰਨਾ ਹੈ, ਨਾਂਗੇ। ਸੋ ਨਾ ਕਿ ਨਾਗੇ ਕਰਨਾ ਹੈ, ਨਾਗੇ ਗਲਤ ਉਚਾਰਨ ਹੋਵੇਗਾ। ਨਾਂਗੇ ਬਿੰਦੀ ਨਾਲ ਹੀ ਇਸ ਦਾ ਸਹੀ ਉਚਾਰਨ, ਸਹੀ ਅਰਥ ਬਣਦਾ ਹੈ। ਨਾਂਗੇ ਕਰਨਾ ਹੈ, ਨਾ ਕਿ ਬਿਨਾਂ ਬਿੰਦੀ ਤੋਂ ਨਾਗੇ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਫੱਫੇ ਨੂੰ ਸਿਹਾਰੀ ਫੇ, ਰਾਰੇ ਨੂੰ ਦੁਲਾਵਾ ਰੈ, ਫਿਰੈ। ਸੋ ਸੰਗਤਾਂ ਕੀ ਉਚਾਰਨ ਕਰਦੀਆਂ ਨੇ? ਫਿਰੇ। ਰਾਰੇ ਨੂੰ ਲਾਵਾਂ ਰੇ, ਫਿਰੇ। ਇੱਥੇ ਦੁਲਾਵਾਂ ਲੱਗੀ ਹੈ ਗੁਰਬਾਣੀ ਦੇ ਵਿੱਚ, ਪਰ ਸੰਗਤਾਂ ਲਾਵਾਂ ਲਗਾ ਦਿੰਦੀਆਂ ਨੇ, ਫਿਰੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਫਿਰੈ, ਰਾਰੇ ਨੂੰ ਦੁਲਾਵਾ ਰੈ, ਫਿਰ ਦੇ ਨਾਲ ਉਚਾਰਨ ਕਰਨਾ ਹੈ, ਨਾ ਕਿ ਰਾਰੇ ਨੂੰ ਲਾਵਾਂ ਰੇ ਦੇ ਨਾਲ, ਫਿਰੇ ਦੇ ਨਾਲ ਉਚਾਰਨ ਕਰਨਾ ਹੈ। ਫਿਰ ਫਿਰੈ ਸਹੀ ਉਚਾਰਨ ਹੈ, ਫਿਰੇ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਗੁੰਜਤ, ਗੱਗੇ ਨੂੰ ਔਂਕੜ ਉੱਪਰ ਟਿੱਪੀ ਗੁੰਜਤ, ਗੁੰਜਤ।
ਇੱਥੇ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ, ਗੁੰਜਤ ਉਚਾਰਨ ਕਰਨਾ ਹੈ। ਗੁੰਜਤ, ਇੱਥੇ ਔਂਕੜ ਵੀ ਲੱਗੀ ਹੋਈ ਹੈ ਤੇ ਟਿੱਪੀ ਵੀ ਲੱਗੀ ਹੋਈ ਹੈ। ਅਗਰ ਅਸੀਂ ਇਕੱਲਾ ਇਸ ਨੂੰ ਟਿੱਪੀ ਦੇ ਨਾਲ ਉਚਾਰਨ ਕਰ ਦਈਏ ਤਾਂ ਬਣ ਗਿਆ ਗੱਗੇ ਨੂੰ ਟਿੱਪੀ, ਜੱਜਾ ਤੱਤਾ ਗੰਜਤ, ਤਾਂ ਉਚਾਰਨ ਬਣ ਗਿਆ ਗੰਜਤ। ਅਗਰ ਅਸੀਂ ਔਂਕੜ ਦਾ ਉਚਾਰਨ ਨਹੀਂ ਕਰਦੇ, ਇਕੱਲੀ ਟਿੱਪੀ ਦਾ ਉਚਾਰਨ ਕਰਾਂਗੇ ਤਾਂ ਬਣ ਗਿਆ ਗੰਜਤ। ਅਗਰ ਅਸੀਂ ਇਕੱਲੇ ਔਂਕੜ ਦਾ ਉਚਾਰਨ ਕਰਾਂਗੇ ਤਾਂ ਇਕੱਲੇ ਔਂਕੜ ਦਾ ਉਚਾਰਨ ਬਣ ਗਿਆ ਗੁੱਜਤ। ਸੋ ਗੁੱਜਤ ਨਹੀਂ ਉਚਾਰਨ ਕਰਨਾ, ਨਾ ਹੀ ਗੰਜਤ ਉਚਾਰਨ ਕਰਨਾ। ਗੰਜਤ ਵੀ ਗਲਤ ਉਚਾਰਨ ਹੈ, ਗੁੱਜਤ ਵੀ ਗਲਤ ਉਚਾਰਨ ਹੈ। ਅਸਲ ਉਚਾਰਨ ਔਂਕੜ ਅਤੇ ਟਿੱਪੀ ਦਾ ਜੋ ਉਚਾਰਨ ਹੈ ਉਹ ਹੈਗਾ ਗਾ ਗੁੰਜਤ। ਗੁੰਜਤ ਉਚਾਰਨ ਕਰਨਾ ਹੈ, ਗੰਜਤ ਤੇ ਗੁੱਜਤ ਗਲਤ ਉਚਾਰਨ ਹੋਵੇਗਾ। ਸੋ ਗੁੰਜਤ ਉਚਾਰਨ ਕਰਨਾ ਹੈ, ਗੁੰਜਤ। ਇੱਥੇ ਸੰਗਤਾਂ ਨੂੰ ਫੇਰ ਦੱਸ ਦਈਏ, ਔਂਕੜ ਅਤੇ ਟਿੱਪੀ, ਗੁੰਜਤ ਸਹੀ ਉਚਾਰਨ ਹੈ, ਗੰਜਤ ਅਤੇ ਗੁੱਜਤ ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਪੱਪੇ ਨੂੰ ਲਾਵਾਂ ਪੇ, ਖੱਖੇ ਨੂੰ ਦੁਲਾਵਾਂ ਖੈ, ਪੇਖੈ। ਪਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਪੱਪੇ ਨੂੰ ਲਾਵਾਂ ਪੇ, ਖੱਖੇ ਨੂੰ ਲਾਵਾਂ ਖੇ, ਪੇਖੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਪੇਖੇ ਉਚਾਰਨ ਨਹੀਂ ਕਰਨਾ। ਇੱਥੇ ਖੱਖੇ ਨੂੰ ਦੁਲਾਵਾਂ ਖੈ, ਖੱਖੇ ਨੂੰ ਲਾਵਾਂ ਖੇ, ਪੇਖੇ ਗਲਤ ਉਚਾਰਨ ਹੈ, ਪੇਖੈ ਸਹੀ ਉਚਾਰਨ ਹੈ, ਪੇਖੈ ਹੀ ਕਰਨਾ ਹੈ ਦੁਲਾਵਾਂ ਦੇ ਨਾਲ। ਅਗਲਾ ਜੋ ਸ਼ਬਦ ਹੈ, ਸੱਸਾ ਭੱਬੇ ਨੂੰ ਦੁਲਾਵਾਂ ਸਭਾ। ਪਰ ਇੱਥੇ ਸੰਗਤਾਂ ਇੱਥੇ ਵੀ ਦੁਲਾਵਾਂ ਦੀ ਜਗ੍ਹਾ ਲਾਵਾਂ ਹੀ ਲਗਾ ਦਿੰਦੀਆਂ ਨੇ, ਸਭੇ ਬੋਲ ਦਿੰਦੀਆਂ ਨੇ। ਸਭੇ ਗਲਤ ਉਚਾਰਨ ਹੈ, ਸਭੈ ਸਹੀ ਉਚਾਰਨ ਹੈ, ਸਭੈ ਹੀ ਉਚਾਰਨ ਕਰਨਾ ਹੈ। ਭੱਬੇ ਨੂੰ ਦੁਲਾਵਾਂ ਭੈ, ਭੱਬੇ ਨੂੰ ਲਾਵਾਂ ਭੇ, ਗਲਤ ਉਚਾਰਨ ਹੈ, ਸਭੈ ਕਰਨਾ ਹੈ, ਨਾ ਕਿ ਸਭੇ ਕਰਨਾ ਹੈ। ਸੋ ਇਹ ਸਨ ਤ੍ਵਪ੍ਰਸਾਦਿ ਸ੍ਵਯੈ, ਜੋ ਅੰਮ੍ਰਿਤ ਵੇਲੇ ਦੀ ਤੀਜੀ ਬਾਣੀ ਹੈ, ਉਸ ਦੇ ਕੁਝ ਸ਼ਬਦ ਜਿਨ੍ਹਾਂ ਨੂੰ ਬਹੁਤੀਆਂ ਸੰਗਤਾਂ ਬਾਣੀ ਪੜ੍ਹਨ ਲੱਗੇ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਜ਼ਰੂਰ ਗੁਰਬਾਣੀ ਸੰਥਿਆ ਲਵੋ, ਤਾਂ ਕਿ ਆਪ ਜੀ ਨੂੰ ਸਹੀ ਬਾਣੀ ਪੜ੍ਹਨ ਦਾ ਗਿਆਨ ਹੋਵੇ ਤੇ ਆਪ ਜੀ ਅੱਗੇ ਵੀ ਹੋਰਾਂ ਨੂੰ ਇਹ ਗਿਆਨ ਵੰਡ ਸਕੋ। ਸੋ ਗੁਰਬਾਣੀ ਦੀ ਸੰਥਿਆ ਲੈਣੀ ਹਰ ਇੱਕ ਲਈ ਬਹੁਤ ਹੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।